ਅਣਜਾਣ ਲੋਕਾਂ ਨੂੰ ਅ, ਕੰਮ ਤੇ ਰੱਖਣਾ ਕਿੰਨਾ ਕੁ ਮਹਿੰਗਾ ਪੈ ਸਕਦਾ ਹੈ, ਇਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਕਿ ਕੰਮ ਵਾਲੀਆਂ ਦੇ ਵੱਲੋਂ ਮਾਲਕ ਦੇ ਘਰ ਤੇ ਹੀ ਹੱਥ ਸਾਫ਼ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤਾਜ਼ਾ ਮਾਮਲਾ ਬਠਿੰਡਾ ਦੇ ਬਸੰਤ ਵਿਹਾਰ ਦਾ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਇੱਕ ਦਿਨ ਪਹਿਲਾਂ ਹੀ ਅ, ਦੋ ਕੰਮ ਵਾਲੀਆਂ ਨੂੰ ਇੱਕ ਵਿਅਕਤੀ ਦੇ ਵੱਲੋਂ ਕੰਮ ਤੇ ਰੱਖਿਆ ਗਿਆ ਤੇ ਅਗਲੇ ਦਿਨ ਹੀ ਉਸ ਦੇ ਵੱਲੋਂ ਘਰ ਦੇ ਅੰਦਰ ਸੋਨੇ ਦੇ ਗਹਿਣੇ ਅਤੇ ਕੁਝ ਨਕਦੀ ਚੋਰੀ ਕਰਕੇ ਅ, ਚੋਰੀ ਕਰਨ ਦਾ ਜਿਹੜਾ ਮਾਮਲਾ ਉਹ ਸਾਹਮਣੇ ਆਇਆ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਵੀ ਇਸ ਮਾਮਲੇ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਤੇ ਕੁਝ ਹੀ ਘੰਟਿਆਂ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੀਆਂ ਔਰਤਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਸੋ ਪੂਰਾ ਮਾਮਲਾ ਕੀ ਹੈ, ਆਓ ਆਪਾਂ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਸੁਣਵਾਉਂਦੇ ਹਾਂ।
ਮੇਰਾ ਨਾਮ ਹੈ ਜੀ ਗੁਰਜੰਟ ਸਿੰਘ, ਬਸੰਤ ਵਿਹਾਰ ਦਸ ਬਟਾ ਦੋ ਗਲੀ ਦਾ ਰਹਿਣ ਵਾਲਾ ਮੈਂ।
ਜੀ।
ਸਾਡੇ ਘਰੇ ਤਿੰਨ ਦਿਨ ਪਹਿਲਾਂ ਦੋ ਲੇਡੀਜ਼ ਆਈਆਂ ਸੀਗੀਆਂ, ਗਲੀਆਂ 'ਚ ਫਿਰਦੀਆਂ ਸੀਗੀਆਂ। ਉਹ ਯਾਨੀ ਸਮਝ ਲਓ ਵੀ ਪਰਦੇਸੀ ਸੀਗੀਆਂ ਤੇ ਉਹ ਕੰਮ ਦੀ ਤਲਾਸ਼ 'ਚ ਸੀਗੀਆਂ।
ਜੀ।
ਘਰ ਆ ਕੇ ਕਹਿੰਦੀਆਂ ਮੈਨੂੰ ਕਿਸੇ ਕੰਮ 'ਤੇ ਸਫਾਈ ਵਗੈਰਾ 'ਤੇ ਲਗਾ ਲਓ।
ਹੂੰ
ਘਰੇ ਮੈਡਮ ਕਹਿੰਦੀ ਵੀ ਕੰਮ ਵਾਲੀ ਤਾਂ ਲੱਗੀ ਵੀ ਹੈ, ਤੁਸੀਂ ਚਲੋ ਡਸਟਿੰਗ ਵਗੈਰਾ ਕਰ ਦਿਓ। ਉਹ ਡਸਟਿੰਗ ਕਰਨ ਲੱਗੀਆਂ, ਇੱਕ ਦੋ ਤਿੰਨ ਘੰਟੇ ਸਾਡੇ ਘਰੇ ਲਗਾ ਗਈਆਂ ਉਹ। ਤਾਂ ਇਸ ਵਿੱਚ ਮੈਨੂੰ ਮੇਰੇ ਬੇਟੇ ਦਾ ਵਿਆਹ ਹੋਇਆ ਵਾ ਪਿੱਛੇ ਜੇ, ਉਹ ਬਹੂ ਰਾਣੀ ਨਵੀਂ ਆਈ ਵੀ ਹੈ। ਉਹ ਤੋਂ ਪੁੱਛਣ ਲੱਗੀਆਂ ਵੀ ਤੁਸੀਂ ਕਿੰਨੇ ਵਜੇ ਘਰੇ ਜਾਂਦੇ ਹੋ, ਕਦੋਂ ਆਉਂਦੇ ਹੋ, ਮੰਮੀ ਘਰੇ ਰਹਿੰਦੀ ਹੈ, ਕੌਣ ਕੌਣ ਘਰੇ ਹੈਗੇ ਆ। ਉਹ ਪੜ੍ਹੀ ਲਿਖੀ ਲੜਕੀ ਆ, ਉਹਨੇ ਵਧੀਆ ਯਾਨੀ ਕਿ ਸੰਭਲ ਕੇ ਜਵਾਬ ਦਿੱਤਾ ਵੀ ਸਾਡੇ ਤਾਂ ਮੰਮੀ ਬਿਮਾਰ ਕਰਕੇ ਅਸੀਂ ਕੋਈ ਨਾ ਕੋਈ ਮੈਂਬਰ ਘਰੇ ਹਰ ਵਕਤ ਰਹਿੰਦਾ ਹੈ, ਵੀ ਅਸੀਂ ਸੁਣਨਾ ਉਹਨਾਂ ਨੂੰ ਨਹੀਂ ਛੱਡਦੇ। ਅਤੇ ਚਲੋ ਪਰਸੋਂ ਸਾਡੇ ਕੁਛ ਕੰਮ ਕਰਕੇ ਉਹ ਚਲੀ ਗਈਆਂ। ਕੱਲ੍ਹ ਫਿਰ ਉਹ ਆਈਆਂ ਕਰੀਬ ਗਿਆਰਾਂ ਕੁ ਵਜੇ, ਪਰ ਉਸ ਵਿੱਚ ਸਾਡੇ ਕੋਲ ਉਹਨਾਂ ਦੀ ਵੀਡੀਓ ਵੀ ਹੈਗੀਆਂ ਕੈਮਰੇ ਦੀਆਂ।
ਹੂੰ
ਉਹਨਾਂ ਨੇ ਦੇਖਿਆ ਵੀ ਕਦੋਂ ਗੱਡੀ ਘਰੋਂ ਜਾਂਦੀ ਹੈ, ਕੰਮ ਵਾਲੀ ਕਦੋਂ ਘਰੇ ਜਾਂਦੀ ਹੈ। ਹਾਲਾਂਕਿ ਪਹਿਲਾਂ ਸਾਡੀ ਜੋ ਕੰਮ ਵਾਲੀ ਲੱਗੀ ਹੈ, ਲੱਗੀ ਵੀ ਪਰਮਾਨੈਂਟ। ਜਦੋਂ ਉਹਨਾਂ ਨੇ ਦੇਖਿਆ ਵੀ ਘਰੇ ਕੋਈ ਨਹੀਂ ਗਾ, ਤਾਂ ਉਹ ਸਾਡੇ ਘਰੇ ਚਲੀ ਗਈ ਅੰਦਰ।
ਜੀ।
ਅੰਦਰ ਜਾ ਕੇ ਉਹ ਸਫਾਈ ਦੇ ਬਹਾਨੇ ਸਫਾਈ ਕਰਨ ਲੱਗੀਆਂ। ਇਹਨਾਂ ਨੂੰ ਦਸ ਕੁ ਮਿੰਟ ਬਾਅਦ ਮੇਰਾ ਬੇਟਾ ਆ ਗਿਆ, ਥੋੜ੍ਹੀ ਦੇਰ ਬਾਅਦ ਮੈਂ ਆ ਗਿਆ। ਫਿਰ ਉਹਨਾਂ ਨੇ ਦੇਖਿਆ ਬਾਰ ਬਾਰ ਉਹ ਕਹਿਣ ਵੀ ਅਸੀਂ ਉੱਪਰ ਸਫਾਈ ਕਰਨੀ ਹੈ, ਕਿਉਂਕਿ ਬੇਟਾ ਉੱਪਰ ਰਹਿੰਦਾ, ਵਿਆਹ ਨਵਾਂ ਹੋਇਆ ਪਿਆ, ਉਹਨਾਂ ਨੇ ਸੋਚਿਆ ਵੀ ਉੱਪਰ ਸੋਨਾ ਵਗੈਰਾ ਹੋਊਗਾ।
ਹੂੰ
ਪਰ ਅਸੀਂ ਉੱਪਰ ਨਹੀਂ ਜਾਣ ਦਿੱਤੀਆਂ ਕੱਲ੍ਹ ਉਹ, ਵੀ ਤੁਸੀਂ ਨੀਚੇ ਹੀ ਕਰੋ।
ਜੀ।
ਜਦੋਂ ਇਹਨਾਂ ਨੇ ਦੇਖਿਆ ਵੀ ਇਹਨਾਂ ਦੇ ਘਰੇ ਆਉਣਾ ਜਾਣਾ ਜ਼ਿਆਦਾ ਹੈ, ਵੀ ਇੱਥੇ ਸਾਡਾ ਕੋਈ ਜ਼ੋਰ ਨਹੀਂ ਚੱਲਦਾ, ਅਤੇ ਉਹ ਸਾਡੇ ਕੂੜਾ ਵਗੈਰਾ ਸਾਰਾ ਉੱਥੇ ਸੋਫਿਆਂ ਦੇ ਕੋਲ ਹੀ ਛੱਡ ਕੇ ਸਭ ਚਲੀਆਂ ਗਈਆਂ। ਅਤੇ ਮੈਂ ਘਰੇ ਕਿਹਾ ਵੀ ਇਹ ਮੈਨੂੰ ਠੀਕ ਨਹੀਂ ਲੱਗਦਾ ਇਹਨਾਂ ਦਾ ਹਿਸਾਬ ਕਿਤਾਬ, ਅਤੇ ਮੈਡਮ ਨੇ ਉਹਨਾਂ ਨੂੰ ਮਨ੍ਹਾ ਕਰਤਾ ਵੀ ਕੱਲ੍ਹ ਤੋਂ ਤੁਸੀਂ ਕੰਮ 'ਤੇ ਨਾ ਆਓ। ਸਾਡੇ ਦੋ ਦਿਨ ਆਈਆਂ। ਸਾਡੇ ਇੱਕ ਜਾਣ ਪਛਾਣ ਦੇ ਆ ਸਾਡੇ ਅਗਲੀ ਗਲੀ ਵਿੱਚ ਮੁੰਡਾ ਵਿਕਰਮ, ਉਹਨਾਂ ਦੇ ਘਰੇ ਉਹਨਾਂ ਦੀ ਮੰਮੀ ਬਿਮਾਰ ਰਹਿੰਦੀ, ਉਹ ਗਲੀ 'ਚ ਝਾੜੂ ਲਗਾ ਰਹੀ ਸੀਗੀ।
ਹੂੰ
ਉਹਨੂੰ ਕਹਿੰਦੀ ਲੈ ਆਂਟੀ ਅਸੀਂ ਸਫਾਈ ਕਰ ਦੇਣੀ ਹੈ, ਤਾਂ ਉਹ ਬਹਾਨੇ ਜਿਹੇ ਨਾਲ ਉਹਨਾਂ ਦੇ ਘਰੇ ਵੜ ਗਈਆਂ। ਪਤਾ ਲੱਗਿਆ ਵੀ ਉਹਨਾਂ ਦੇ ਘਰੋਂ ਉਹ ਪੰਜ ਤੋਲੇ ਕਰੀਬ ਸੋਨਾ ਲੈ ਗਈਆਂ ਦੋਨੋਂ ਦਸ ਪੰਦਰਾਂ ਮਿੰਟਾਂ 'ਚ।
ਉਹੀ ਜਨਾਨੀ।
ਉਹੀ ਲੇਡੀਜ਼, ਕਿਉਂਕਿ ਸਾਡੇ ਕੈਮਰੇ 'ਚ ਫੁਟੇਜ ਦੇਖ ਲਈਆਂ ਸੀ, ਉੱਥੇ ਵੀ ਅਸੀਂ ਫੋਟੋ ਦੇਖ ਲਈਆਂ ਅਤੇ ਉਹਨਾਂ ਨੇ ਪੁਲਿਸ ਰਿਪੋਰਟ ਕੀਤੀ। ਪਰ ਪੁਲਿਸ ਦਾ ਇੱਥੇ ਮੈਂ ਬਹੁਤ ਵਧੀਆ ਧੰਨਵਾਦ ਕਰਨਾ ਚਾਹੁੰਦਾ ਵੀ ਇਹਨਾਂ ਨੇ ਬਹੁਤ ਹੀ ਜਲਦੀ ਉਹਨੂੰ ਟਰੇਸ ਕਰ ਲਿਆ।
ਹੂੰ।
ਮਤਲਬ ਵੀ ਇੱਕ ਦਿਨ 'ਚ ਕੰਮ ਕ- ਕਰਕੇ ਉੱਥੇ ਨਾਲ ਦੇ ਚੋਰੀ ਵੀ ਕਰਕੇ ਲੈ ਗਏ।
ਹਾਂ, ਹਾਂਜੀ, ਨਾਲ ਦੀ ਨਾਲ ਹੀ ਬਸ ਇੱਕੋ ਦਿਨ।
ਉਹਨਾਂ ਨੇ ਕੋਈ ਐ ਨਹੀਂ ਕੋਈ I card ਵਗੈਰਾ ਲਿਆ ਉਹਨਾਂ ਦਾ, ਜਾਣ ਪਛਾਣ
ਨਹੀਂ, ਕੁਛ ਕੁਛ ਵੀ ਨਹੀਂ ਲਿਆ, ਉਹ ਗਲੀਆਂ ਚੱਲਦੀਆਂ ਫਿਰਦੀਆਂ ਸੀਗੀਆਂ।
ਸਿੱਧੇ ਰੱਖ ਲਿਆ ਉਹਨਾਂ ਨੇ।
ਹਾਂ, ਸਿੱਧਾ ਰੱਖ ਲਿਆ।
ਅੱਛਾ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਲੋਕਾਂ ਨੂੰ ਜੇ ਨੌਕਰ?
ਉਹ ਵੀ ਮੈਂ ਲੋਕਾਂ ਨੂੰ ਮੈਸੇਜ ਦਿੰਦਾ ਵੀ ਜੇ ਤੁਸੀਂ ਕੰਮ ਵਾਲਾ ਰੱਖਦੇ ਹੋ, ਖਾਸ ਕਰਕੇ ਪ੍ਰਵਾਸ ਪ੍ਰਵਾਸੀ ਜਿਹੜੇ ਆਪਣੇ ਹੁੰਦੇ ਆ, ਵੀ ਇਹਨਾਂ ਦਾ I card, ਇਹਨਾਂ ਜਾਣ ਪਛਾਣ ਤੋਂ ਬਿਨਾਂ ਤੁਸੀਂ ਕਿਸੇ ਨੂੰ ਨਾ ਰੱਖੋ। ਪ੍ਰੋਪਰ ਐਡਰੈਸ ਲਓ, ਉਹਨਾਂ ਦਾ ਮੋਬਾਇਲ ਨੰਬਰ ਲਓ।
ਹੂੰ
ਜਿਵੇਂ ਸਾਡਾ ਬਚਾਅ ਹੋਇਆ ਅਤੇ ਨਹੀਂ ਉਹ ਸਾਡੇ ਘਰ ਵੀ ਕਾਫੀ ਵੱਡਾ ਨੁਕਸਾਨ ਹੋ ਸਕਦਾ, ਜੇ ਮੈਡਮ ਇਕੱਲੀ ਹੁੰਦੀ ਤਾਂ ਕੋਈ ਉਹਦਾ ਨੁਕਸਾਨ ਕਰਦੀਆਂ।
ਹੂੰ
ਤੁਸੀਂ ਥੋੜ੍ਹੀ ਸਤਰਕਤਾ ਵਰਤੀ ਨਾ ਇਸ ਚੀਜ਼ ਤੇ।
ਮਸਤ ਮੁਸਤੈਦੀ ਜੀ।
ਹਾਂ, ਅਸੀਂ ਪੂਰੇ ਸਤਰਕ ਗਏ ਵੀ ਅਸੀਂ ਉਹਨਾਂ ਨੂੰ ਇਕੱਲਿਆਂ ਨਹੀਂ ਛੱਡਿਆ।
ਹੂੰ
ਤੋ ਮੈਡਮ ਨੇ ਵੀ ਸੀ ਸਾਡੇ ਨਾਲ ਘਰ ਮੇਰੇ ਨਾਲ ਦਾ ਹੈਗਾ, ਜਦੋਂ ਦਸ ਕੁ ਮਿੰਟ ਉਹ ਇਕੱਲੀ ਰਹੀ ਤਾਂ ਉਹਨਾਂ ਨੇ ਉੱਧਰ ਫੋਨ ਕਰਤਾ ਵੀ ਉਹ ਸਾਡੀ ਉੱਧਰੋਂ ਇੱਕ ਨੂੰਹ ਆ ਗਈ, ਉਹਨਾਂ ਦੇ ਭਤੀਜੇ ਦੀ ਘਰ ਵਾਲੀ, ਅਤੇ ਉਹਨਾਂ ਨੂੰ ਅਸੀਂ ਇਕੱਲੇ ਨਾ ਛੱਡੇ ਹੋਣ ਕਰਕੇ ਸਾਡਾ ਬਚਾਅ ਹੋ ਗਿਆ।
ਹੂੰ।
ਅਤੇ ਨਹੀਂ ਇਹ ਕੁਛ ਵੀ ਨੁਕਸਾਨ ਕਰ ਸਕਦੀਆਂ, ਇਕੱਲੀ ਲੇਡੀ ਦਾ ਨੁਕਸਾਨ ਕਰ ਸਕਦੀਆਂ। ਅਤੇ ਇਸ ਕਰਕੇ ਇਹਨਾਂ ਤੋਂ ਬਚੋ। ਅਤੇ ਨਾਲ ਨਾਲ ਪੁਲਿਸ ਦਾ ਧੰਨਵਾਦ ਜਿਨ੍ਹਾਂ ਨੇ ਵੀ ਬਹੁਤ ਛੇਤੀ ਐਕਸ਼ਨ ਲੈਂਦੇ ਹੋਇਆ ਉਹਨੂੰ ਟਰੇਸ ਕਰ ਲਿਆ।
ਇੱਕ ਸਾਨੂੰ ਕੱਲ੍ਹ ਕੰਪਲੇਂਟ ਮਿਲੀ ਸੀ, ਵਿਕਰਮਜੀਤ ਸਿੰਘ ਹੈ ਜਿਹੜੇ ਵਾਸੀ ਬਸੰਤ ਵਿਹਾਰ ਗਲੀ ਨੰਬਰ ਦਸ ਦੇ ਰਹਿਣ ਵਾਲੇ, ਕਿ ਸਾਡੇ ਅ, ਘਰੇ ਜਿਹੜਾ ਹੈਗਾ ਇੱਕ ਦਿਨ ਪਹਿਲਾਂ ਹੀ ਜਿਹੜਾ ਦੋ ਕੰਮ ਵਾਲੀਆਂ ਲਾਈਆਂ ਸੀਗੀਆਂ, ਜਿਨ੍ਹਾਂ ਦਾ ਨਾਂ ਇੱਕ ਦਾ ਨਾਂ ਮੀਰਾ ਤੇ ਦੂਸਰੀ ਦਾ ਨਾਂ ਮੰਜੂ ਸੀਗਾ, ਤੇ ਜੋ ਕਿ ਜਿਹੜਾ ਹੈਗਾ ਇੱਕ ਦਿਨ ਪਹਿਲਾਂ ਸਾਡੇ ਕੰਮ ਤੇ ਲੱਗੀਆਂ ਸੀ, ਤੇ ਜਿਨ੍ਹਾਂ ਨੇ ਕੀ ਹੈ ਕੱਲ੍ਹ ਜਦੋਂ ਅਸੀਂ ਘਰੇ ਹਾਜ਼ਰ ਨਹੀਂ ਸੀ ਤੇ ਇਕੱਲੀ ਜਿਹੜੀ ਮੇਰੀ ਮਾਤਾ ਤੇ ਸਾਡੇ ਬੱਚੇ ਹਾਜ਼ਰ ਸੀ, ਤੇ ਉਦੋਂ ਇਹਨਾਂ ਨੇ ਕੀ ਆ ਘਰ ਵਿੱਚੋਂ ਪੰਜ ਤੋਲੇ ਜਿਹੜਾ ਸੋਨਾ ਚੋਰੀ ਕਰਕੇ ਲੈ ਗਏ, ਜਿਸ ਤੇ ਜਿਹੜਾ ਸਾਡੇ ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਜੀ ਦੇ ਜਿਹੜੇ ਸਖਤ ਦਿਸ਼ਾ ਨਿਰਦੇਸ਼ ਹੈ, ਜਦੋਂ ਕੋਈ ਵੀ ਇੰਸੀਡੈਂਟ ਹੁੰਦਾ ਉਹਦੀ ਤੁਰੰਤ ਐਫ I R register ਕਰਕੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇ, ਜਿਸ ਤਹਿਤ ਹੀ ਜਿਹੜਾ ਸਾਡੇ ਜਿਹੜਾ ਹੈਗਾ ਸਾਂਝੇ ਤੌਰ ਤੇ P C R party A S I Sanjeev Kumar ਤੇ ਸਾਡੇ ਥਾਣੇ ਹੌਲਦਾਰ ਕਰਨ ਦੇ ਵੱਲੋਂ ਜਿਹੜਾ ਸਾਂਝੇ ਤੌਰ ਤੇ ਕੰਮ ਕਰਦੇ ਹੋਏ ਸੀਸੀਟੀਵੀ ਫੁਟੇਜ ਦੀ ਜਿਹੜੀ ਮਦਦ ਨਾਲ ਇਹਨਾਂ ਨੂੰ ਅ, ਜਿਹੜਾ ਦੋਵੇਂ ਲੇਡੀਜ਼ ਨੂੰ ਟਰੇਸ ਕੀਤਾ, ਤੇ ਜਿਹੜਾ ਇਹਨਾਂ ਨੂੰ ਅੱਜ ਅਸੀਂ ਅ, ਦੋਵੇਂ ਲੇਡੀਜ਼ ਨੂੰ ਗ੍ਰਿਫਤਾਰ ਕਰ ਲਿਆ, ਤੇ ਇਹਨਾਂ ਦਾ ਜਿਹੜਾ ਹੈਗਾ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਰਿਮਾਂਡ ਹਾਸਲ ਕਰਕੇ ਅਗਲੀ ਜਿਹੜੀ ਹੈ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇ।